ਸਵਾਗਤ ਹੈ ਦੋਸਤੋ, ਤੁਸੀਂ ਜੁੜ ਚੁੱਕੇ ਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਸੋ ਨਵੇਂ ਵਰੇ ਤੇ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ, ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਭਰ ਦੇ ਟਰਾਂਸਪੋਰਟਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ, ਕਿਉਂਕਿ ਕੇਂਦਰ ਸਰਕਾਰ ਟਰਾਂਸਪੋਰਟਰਾਂ ਦੇ ਲਈ ਇੱਕ ਕਾਨੂੰਨ ਲੈ ਕੇ ਆਈ ਹੈ, ਜਿਸ ਨੂੰ ਕਿ ਟਰਾਂਸਪੋਰਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਕਾਲਾ ਕਾਨੂੰਨ ਹੈ ਕਿ ਜੇਕਰ ਕਿਸੇ ਵੀ ਟਰਾਂਸਪੋਰਟਰ ਤੋਂ, ਕਿਸੇ ਵੀ ਟਰੱਕ ਚਾਲਕ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਵਾਪਰਦਾ ਤਾਂ ਉਸ ਨੂੰ ਦਸ ਸਾਲ ਦੀ ਸਜ਼ਾ ਹੋਵੇਗੀ ਤੇ ਉਸ ਨੂੰ ਲੱਖਾਂ ਰੁਪਇਆਂ ਦੇ ਵਿੱਚ ਜੁਰਮਾਨਾ ਹੋਵੇਗਾ। ਜਿਸ ਤੋਂ ਬਾਅਦ ਦੇਸ਼ ਭਰ ਦੇ ਟਰਾਂਸਪੋਰਟਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਕੇਂਦਰ ਦੀ ਭਾਜਪਾ ਸਰਕਾਰ ਪ੍ਰਤੀ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਤਾਂ ਪੰਜਾਬ ਦੇ ਪੈਟਰੋਲ ਪੰਪਾਂ ਤੇ ਪੈਟਰੋਲ ਡੀਜ਼ਲ ਦੀਆਂ ਜਿਹੜੀਆਂ ਉਹ ਲਾਈਨਾਂ, ਜਿਹੜੀਆਂ ਵੱਡੀਆਂ ਲਾਈਨਾਂ ਲੱਗੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦੇਣ। ਨਾਲ ਦੇ ਨਾਲ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਪ੍ਰਭਾਤ ਚੌਂਕ ਪੈਟਰੋਲ ਪੰਪ ਤੇ ਮੌਜੂਦ ਹਾਂ, ਜਿੱਥੇ ਕਿ ਤੁਸੀਂ ਲੋਕਾਂ ਦੀਆਂ ਲੰਬੀਆਂ ਲਾਈਨਾਂ ਜਿਹੜੀਆਂ ਉਹ ਵੇਖ ਸਕਦੇ ਹੋ। ਕਾਫੀ ਸਮੇਂ ਤੋਂ ਲੋਕ ਹੈ ਜਿਹੜੇ ਇੱਥੇ ਆਪਣੇ ਮੋਟਰਸਾਈਕਲਾਂ ਦੇ ਵਿੱਚ, ਆਪਣੀ ਗੱਡੀਆਂ ਦੇ ਵਿੱਚ ਪੈਟਰੋਲ ਡੀਜ਼ਲ ਪਾਉਣ ਦੇ ਲਈ ਇੱਥੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਸੋ ਸ- ਕਾਫੀ ਸਾਰਾ ਸਮਾਂ ਵੀ ਉਹਨਾਂ ਨੂੰ ਜਿਹੜਾ ਲੱਗ ਰਿਹਾ, ਭਾਰੀ ਰੋਸ ਪਾਇਆ ਜਾ ਰਿਹਾ ਹੈ ਟਰਾਂਸਪੋਰਟਰਾਂ ਵੱਲੋਂ, ਕਿਉਂਕਿ ਟਰੱਕ ਡਰਾਈਵਰ ਆ ਜਿਹੜੇ ਉਹ ਪੱਕੇ ਤੌਰ ਤੇ, ਟੈਕਸੀ ਡਰਾਈਵਰ ਆ ਪੱਕੇ ਤੌਰ ਤੇ ਉਹ ਹੜਤਾਲ ਤੇ ਚਲੇ ਗਏ ਨੇ। ਗੱਲਬਾਤ ਵੀ ਕਰਾਂਗੇ। ਭਾਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ ਹਾਲਾਤ ਨਵੇਂ ਸਾਲ ਦੀ? ਲੋਕਾਂ ਨੂੰ ਇਹਦਾ ਚਾਅ ਵੀ ਨਹੀਂ ਉਤਰਿਆ ਤੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਜੀ।
ਸਰ, ਮੈਂ ਦੇਖੋ ਇੱਥੇ ਤਕਰੀਬਨ ਪੌਣਾ ਘੰਟਾ ਹੋ ਗਿਆ ਲਾਈਨਾਂ ਦੇ ਵਿੱਚ ਖੜ੍ਹਾ ਆ, ਹਾਲੇ ਤੱਕ ਵੀ ਮੇਰੇ ਮੋਟਰ ਬਾਈਕ ਦੇ ਵਿੱਚ ਪੈਟਰੋਲ ਨਹੀਂ ਪਿਆ। ਇਹ ਸਾਡੀਆਂ ਗੰਦੀਆਂ ਸਰਕਾਰਾਂ ਦੀ ਨਾਕਾਮੀ ਆ, ਨੀਤੀ ਆ, ਜੋ ਕਿ ਸਾਡੇ ਭਾਈਚਾਰੇ, ਡਰਾਈਵਰ ਭਾਈਚਾਰੇ ਲਈ ਇਹਨਾਂ ਨੇ ਕਾਲਾ ਕਾਨੂੰਨ ਇੱਕ ਬਿੱਲ ਲਿਆਂਦਾ ਆ, ਉਹਦੇ ਕਰਕੇ ਸਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਕਰੀਬਨ ਸਵੇਰ ਤੋਂ, ਸਵੇਰ ਦੀ ਅੱਠ ਵਜੇ ਤੋਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਆ, ਪੌਣਾ ਘੰਟਾ, ਇੱਕ ਘੰਟਾ ਮੈਨੂੰ ਹੋ ਗਿਆ, ਹਾਲੇ ਤੱਕ ਮੇਰੀ ਬਾਈਕ।
ਵੇਖਦੇ ਹੋ, ਅਜੇ ਤਾਂ ਨਵੇਂ ਸਾਲ ਦਾ ਚਾਅ ਵੀ ਨਹੀਂ ਉਤਰਿਆ ਸੀਗਾ, ਲੋਕ ਅਜੇ ਨੱਚੀ ਟੱਪੀ ਜਾਂਦੇ ਕਿ ਭੰਗੜੇ ਪਾਈ ਜਾਂਦੇ, ਨਵੇਂ ਸਾਲ ਦੀ ਤੋਹਫਾ ਮਿਲ ਗਿਆ ਜੀ ਸਰਕਾਰ ਦਾ।
ਬਿਲਕੁਲ ਨਵੇਂ ਸਾਲ ਦਾ ਤੋਹਫਾ ਮਿਲ ਗਿਆ ਸਰਕਾਰ। ਸ਼ਾਇਦ ਲੱਗਦਾ ਹੈ ਇਹ ਸਰਕਾਰ ਦੋ ਹਜ਼ਾਰ ਚੌਵੀ ਵਿੱਚ ਆਉਣ ਵਾਲੀਆਂ ਵੋਟਾਂ ਦੇ ਵਿੱਚ ਕਾਮਯਾਬ ਨਹੀਂ ਹੋਵੇਗੀ, ਜਿੱਦਾਂ ਦੇ ਇਹ ਲੋਕਾਂ ਲਈ ਕਾਲੇ ਕਾਨੂੰਨ ਲੈ ਕੇ ਆ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਕੈਮਰਾ ਪਰਸਨ ਨੂੰ ਕਹਾਂਗੇ ਕਿ ਤਸਵੀਰਾਂ ਦਿਖਾ ਦੇਣ, ਇੱਧਰ ਵੀ ਤਸਵੀਰਾਂ ਦਿਖਾ ਦਿਓ ਭਾਈ ਸਾਹਿਬ। ਲੰਬੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕਾਫੀ ਕਾਫੀ ਸਮੇਂ ਤੋਂ ਲੋਕ ਹੈ ਜਿਹੜੇ ਆਪਣੇ ਵਾਹਨਾਂ ਦੇ ਵਿੱਚ ਉਹ ਪੈਟਰੋਲ ਪਵਾਉਣ ਦੇ ਲਈ ਲੱਗੇ ਹੋਏ ਨੇ, ਕਿਉਂਕਿ ਡਰਾਈਵਰ ਭਾਈਚਾਰਾ ਜਿਹੜਾ ਉਹ ਲਗਾਤਾਰ ਜਿਹੜਾ ਉਹ ਹੜਤਾਲ ਤੇ ਚਲਾ ਗਿਆ। ਅਣਮਿੱਥੇ ਸਮੇਂ ਲਈ ਉਹਨਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਟਰਾਂਸਪੋਰਟਰਾਂ ਲਈ, ਟਰੱਕ ਵੀਰਾਂ ਲਈ, ਟੈਕਸੀ ਡਰਾਈਵਰਾਂ ਲਈ ਇੱਕ ਕਾਨੂੰਨ ਲਿਆਂਦਾ ਗਿਆ ਹੈ ਕਿ ਜੇਕਰ ਉਹਨਾਂ ਦੀ ਗੱਡੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਵਾਪਰਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਹੋਵੇਗੀ ਤੇ ਲੱਖਾਂ ਰੁਪਏ ਜਿਹੜਾ ਜੁਰਮਾਨਾ ਹੈ ਜਿਹੜਾ ਉਹ ਉਹਨਾਂ ਨੂੰ ਭੁਗਤਣਾ ਪਏਗਾ। ਸੋ ਗੱਲਬਾਤ ਕਰਾਂਗੇ, ਇੱਥੇ ਹੋਰ ਵੀ ਨੇ। ਭਾਜੀ, ਕਿਆ ਨਾਮ ਹੈ ਜੀ ਤੁਹਾਡਾ?
ਸੰਜੀਵ।
ਸੰਜੀਵ ਕੁਮਾਰ ਜੀ, ਅਜੇ ਤਾਂ ਨਵੇਂ ਸਾਲ ਦਾ ਚਾਅ ਵੀ ਨਹੀਂ ਉਤਰਿਆ ਸੀਗਾ, ਲੋਕਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲਾਤਾ ਹੀ ਸਰਕਾਰਾਂ ਨੇ।
ਕਿਆ ਕਰੀਏ, ਪਤਾ ਨਹੀਂ ਲੱਗਾ, ਹੁਣ ਪਤਾ ਲੱਗਾ ਤੇ ਆ ਕੇ ਲੱਗੇ ਲਾਈਨ ਦੇ ਵਿੱਚ।
ਕਦੋਂ ਪਤਾ ਲੱਗਿਆ ਸੀਗਾ ਕਿ ਪ- ਪੈਟਰੋਲ?
ਪਤਾ ਲੱਗਾ ਮੈਂ ਤਾਂ ਸੁਬਹ ਹੀ, ਸੁਬਹ ਪਤਾ ਲੱਗਾ ਕਿ ਪੈਟਰੋਲ ਦੀਆਂ ਲਾਈਨਾਂ ਲੱਗੀਆਂ ਹੋਈਆਂ, ਪਵਾ ਲਓ ਪੈਟਰੋਲ। ਹੁਣ ਕਿੰਨੀ ਕੁ ਦੇਰ ਪਵਾ ਲਵਾਂਗੇ? ਜੇ ਥੋੜ੍ਹਾ ਜਿਹਾ ਪੈ ਵੀ ਜਾਊ ਦੋ ਚਾਰ ਸੌ ਰੁਪਏ ਦਾ, ਕਿੰਨੀ ਕੁ ਦੇਰ ਕੱਟ ਲਵਾਂਗੇ?
ਕਿਵੇਂ ਵੇਖਦੇ ਹੋ, ਜਦੋਂ ਮੋਦੀ ਸਾਹਿਬ ਦਾ ਦਿਲ ਕਰਦੇ ਆ ਕੋਈ ਨਾ ਕੋਈ ਕਾਨੂੰਨ ਲੈ ਆਉਂਦੇ ਆ, ਕਦੀ ਕਿਸਾਨਾਂ ਦੇ ਲਈ ਲੈ ਆਉਂਦੇ, ਕਦੀ ਕੋਈ ਲੈ ਆਉਂਦੇ, ਹੁਣ ਟਰਾਂਸਪੋਰਟਰ ਪੱਕੇ ਤੌਰ ਤੇ ਹੜਤਾਲ ਤੇ ਚਲੇ ਗਏ ਨੇ ਜੀ।
ਪਤਾ ਹੀ ਨਹੀਂ, ਕਸਮ ਨਾਲ ਲੱਗਾ ਇਸ ਚੀਜ਼ ਦਾ ਮਹਿਸੂਸ ਹੀ ਨਹੀਂ ਹੋਇਆ ਵੀ ਕਿਆ ਹੋ ਗਿਆ ਕਿਆ। ਹੁਣ ਮਾੜਾ ਜਿਹਾ ਨਿਊਜ਼ ਦੇਖਾਂਗੇ ਤਾਂ ਪਤਾ ਲੱਗੇਗਾ ਕਿ ਝਟਕਾ ਲੱਗ ਗਿਆ ਹੋਇਆ ਤਾਂ ਦੀ ਝਟਕੇ 'ਚ ਹੀ ਬੈਠੇ।
ਇਹ ਨੋਟਬੰਦੀ ਵਾਂਗੂ ਝਟਕਾ ਲੱਗਿਆ ਜੀ। ਠੀਕ ਆ ਜੀ, ਸੋ ਗੱਲਬਾਤ ਕੀਤੀ ਗਈ ਆ। ਸੋ ਹੋਰ ਵੀ ਨੌਜਵਾਨ ਨੇ ਹੱਥ ਜੋੜ ਦਿੱਤੇ, ਕਹਿੰਦੇ ਨਹੀਂ ਬੋਲਣਾ ਜੀ ਆਪਾਂ। ਸੋ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਹਫੜਾ ਤਫੜੀ ਵਾਲਾ ਮਾਹੌਲ ਹੈ ਉਹ ਬਣਿਆ ਹੋਇਆ ਹੈ ਪੈਟਰੋਲ ਪੰਪਾਂ ਨੂੰ ਲੈ ਕੇ, ਇੱਥੋਂ ਦੀ ਸ- ਅਹ ਹਾਲਤ ਨੂੰ ਲੈ ਕੇ। ਸੋ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਹੁਣ ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਕਦੋਂ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਂਦੀ ਹੈ, ਡਰਾਈਵਰ ਭਾਈਚਾਰਾ ਜਾਂ ਇਹ ਟਰਾਂਸਪੋਰਟਰਾਂ ਵੱਲੋਂ ਕੀ ਕੁਝ ਫੈਸਲਾ ਲਿਆ ਜਾਂਦਾ, ਕਿਉਂਕਿ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਉਹਨਾਂ ਵੱਲੋਂ ਜਿਹੜੀ ਹੜਤਾਲ ਸ਼ੁਰੂ ਕੀਤੀ ਗਈ ਹੈ, ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।